ਗਉੜੀ ਕੀ ਵਾਰ ਮਹੱਲਾ ਪੰਜਵਾਂ। ਰਾਇ ਕਮਾਲਦੀ ਮੋਜਦੀ ਕੀ ਵਾਰ ਕੀ ਧੁਨਿ ਉਪਰਿ ਗਾਵਣੀ। ਪੰਜਵੇਂ ਪਾਤਸ਼ਾਹ ਇਹ ਵਾਰ ਉਚਾਰਨ ਕਰਦੇ ਨੇ। ਉਹ ਛੇਵੇਂ ਪਾਤਸ਼ਾਹ ਨੇ ਹੁਕਮ ਕੀਤਾ ਭਾਈ ਗੁਰਦਾਸ ਜੀ ਨੂੰ ਕਿ ਅਕਾਲ ਤਖਤ ਤੇ ਢਾਡੀਆਂ ਨੇ ਵਾਰ ਪੜ੍ਹੀ, ਮਨ ਬੜਾ ਅੱਛਾ ਲੱਗਾ ਵੀ ਬੜੀ ਅੱਛੀ ਸੁਰ ਤਾਲ ਦੇ ਨਾਲ ਇਹਨਾਂ ਨੇ ਇਹ ਵਾਰ ਪੜ੍ਹੀ। ਤੇ ਇਸੇ ਤਰਜ਼ ਦੇ ਨਾਲ ਆਪ ਗਉੜੀ ਦੀ ਵਾਰ ਨੂੰ ਪੜ੍ਹੋ। ਤੇ ਵਾਰ ਜਿਹੜੀ ਸੀ, ਜਿਹੜੀ ਛੇਵੇਂ ਪਾਤਸ਼ਾਹ ਨੂੰ ਬੜਾ ਪਸੰਦ ਆਇਆ, ਉਹਨਾਂ ਦਾ ਗਾਣ ਦਾ ਤਰੀਕਾ, ਉਹਨਾਂ ਦਾ ਸੰਗੀਤ ਵਜਾਉਣ ਦਾ ਤਰੀਕਾ, ਤੇ ਫਿਰ ਜਿਸ ਬੀਰ ਰਸ ਨਾਲ ਉਹਨਾਂ ਨੇ ਪੜ੍ਹਿਆ, ਇਸ ਕਰਕੇ ਛੇਵੇਂ ਪਾਤਸ਼ਾਹ ਕਹਿੰਦੇ ਇਹ ਵਾਰ ਜਿਹੜੀ ਹੈ ਪੰਜਵੇਂ ਪਾਤਸ਼ਾਹ ਦੀ, ਇਸ ਨੂੰ ਉਸ ਤਰੀਕੇ ਨਾਲ ਪੜ੍ਹਿਆ ਜਾਏ। ਤੇ ਵਾਰ ਜਿਹੜੀ ਉਹਨਾਂ ਨੇ ਪੜ੍ਹੀ, ਦੱਸਦੇ ਨੇ ਰਾਜਾ ਨੇ ਦੋ, ਇੱਕ ਕਮਾਲਦੀ ਹੈ, ਇੱਕ ਸਾਰੰਗ ਹੈ, ਦੋ ਸਕੇ ਭਰਾ ਨੇ ਔਰ ਅਕਬਰ ਬਾਦਸ਼ਾਹ ਦੇ ਅਧੀਨ ਨੇ, ਉਹਨੂੰ ਟੈਕਸ ਦਿੰਦੇ ਨੇ। ਦੋਨੋਂ ਰਾਜੇ ਨੇ, ਭਰਾ ਨੇ ਦੋਨੋਂ ਹੀ, ਔਰ ਦੋਨੋਂ ਹੀ ਅਕਬਰ ਬਾਦਸ਼ਾਹ ਦੇ ਟੈਕਸ ਭਰਦੇ ਨੇ, ਕਿਉਂਕਿ ਅਧੀਨ ਨੇ ਰਾਜਾ ਅਕਬਰ ਦੇ ਸਾਰੇ। ਕਮਾਲਦੀ ਜਾਂਦਾ ਹੈ ਉੱਥੇ ਦਿੱਲੀ ਟੈਕਸ ਭਰਨ ਵਾਸਤੇ, ਤੇ ਆਪਣੇ ਵੀ ਟਕੇ ਲੈ ਜਾਂਦਾ ਹੈ ਤੇ ਭਰਾ ਦੇ ਵੀ ਲੈ ਜਾਂਦਾ ਹੈ। ਲੇਕਿਨ ਉੱਥੇ ਜਾ ਕੇ ਆਪਣੇ ਨਾਂ ਹੀ ਜਮ੍ਹਾਂ ਕਰਾ ਦਿੰਦਾ ਹੈ ਦੋਨੋਂ ਦੇ ਪੈਸੇ। ਸਾਰੰਗ ਦੇ ਨਾਮ ਤੇ ਪਾਉਂਦਾ ਹੀ ਨਹੀਂ ਪੈਸੇ ਔਰ ਆਪਣੀ ਹਾਜ਼ਰੀ ਲਵਾ ਲੈਂਦਾ ਹੈ। ਤੇ ਸਾਰੰਗ ਦੀ ਉੱਥੇ ਗੈਰ ਹਾਜ਼ਰੀ ਲੱਗਦੀ ਵੀ ਆਇਆ ਹੀ ਨਹੀਂ। 3-7 ਸਾਲ ਜਦੋਂ ਇਸ ਤਰ੍ਹਾਂ ਹੋਏ, ਅਕਬਰ ਬਾਦਸ਼ਾਹ ਸਾਰੀ ਖਬਰ ਲੈਂਦਾ ਸੀ, ਕਿਹੜਾ ਕਿਹੜਾ ਰਾਜਾ ਟੈਕਸ ਦਿੰਦਾ, ਕਿਹੜਾ ਰਹਿ ਗਿਆ, ਕਿਹੜਾ ਆ ਗਿਆ, ਕਿਹੜਾ ਨਹੀਂ ਆਇਆ। ਉਹ ਸਾਰੰਗ ਰਾਜੇ ਦੀ ਗੈਰ ਹਾਜ਼ਰੀ ਲੱਗ ਰਹੀ 3-4 ਸਾਲਾਂ ਤੋਂ। ਅਕਬਰ ਬਾਦਸ਼ਾਹ ਨੇ ਇੱਕਦਮ ਭੇਜੀ ਪੁਲਿਸ, ਗ੍ਰਿਫਤਾਰ ਕਰੋ। ਫੌਜ ਚਲੀ ਗਈ, ਸਾਰੰਗ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ। ਉਹਦੇ ਇੱਕ ਮਰਾਵ, ਇੱਕ ਦੋਸਤ ਸੀਗਾ ਸਾਰੰਗ ਰਾਜੇ ਦਾ, ਅਕਬਰ ਬਾਦਸ਼ਾਹ ਕੋਲ ਕੰਮ ਕਰਦਾ ਸੀ। ਉਹਨੂੰ ਪਤਾ ਲੱਗਾ ਮੇਰੇ ਦੋਸਤ ਨੂੰ ਕੈਦ ਕਰ ਦਿੱਤਾ ਗਿਆ। ਜਾ ਕੇ ਮਿਲਿਆ ਉਹ ਸਾਰੰਗ ਨੂੰ, ਸਾਰੀ ਗੱਲ ਪਤਾ ਕੀਤੀ। ਉਹ ਕਹਿੰਦਾ, ਮੈਂ ਤਾਂ ਲਗਾਤਾਰ ਆਪਣੇ ਭਰਾ ਦੇ ਹੱਥ ਪੈਸੇ ਭੇਜਦਾ ਰਿਹਾ ਤੇ ਉਹ ਆਪਣੇ ਨਾਂ ਜਮ੍ਹਾਂ ਕਰਾਉਂਦਾ ਰਿਹਾ, ਮੇਰੇ ਉਹਨੇ ਕਰਾਏ ਨਹੀਂ, ਤੇ ਮੈਂ ਡਿਫਾਲਟਰ ਨਹੀਂ ਹਾਂ, ਮੈਂ ਤਾਂ ਲਗਾਤਾਰ ਪੈਸੇ ਦਿੰਦਾ ਰਿਹਾ।
ਉਮਰਾਓ ਨੇ ਜਾ ਕੇ ਅਕਬਰ ਬਾਦਸ਼ਾਹ ਨੂੰ ਕਿਹਾ ਵੀ ਉਹ ਬਹੁਤ ਅੱਛਾ ਰਾਜਾ ਹੈ ਔਰ ਬਾਕਾਇਦਾ ਟੈਕਸ ਦਿੰਦਾ ਰਿਹਾ, ਲੇਕਿਨ ਉਹਦੇ ਭਰਾ ਨੇ ਇਹ ਗੜਬੜ ਕੀਤੀ ਹੈ, ਉਹ ਆਪਣੇ ਨਾਂ ਜਮ੍ਹਾਂ ਕਰਾਉਂਦਾ ਰਿਹਾ। ਤੁਸੀਂ ਇਹਨੂੰ ਆਜ਼ਾਦ ਕਰ ਦਿਓ, ਇਹ ਹੁਣੇ ਟੈਕਸ ਸਾਰਾ ਦੇ ਦੇਗਾ। ਅਕਬਰ ਬਾਦਸ਼ਾਹ ਨੇ ਆਜ਼ਾਦ ਕਰ ਦਿੱਤਾ। ਜਦੋਂ ਇਹ ਵਾਪਸ ਆਇਆ ਤੇ ਪਤਾ ਲੱਗਾ ਕਮਾਲਦੀ ਭਰਾ ਨੂੰ ਕਿ ਉਹ ਵਾਪਸ ਆ ਗਿਆ। ਬੜਾ ਚਤਰ, ਚਲਾਕ, ਲੋਭੀ ਬੰਦਾ ਸੀ ਕਮਾਲਦੀ। ਇਹਨੇ ਸੋਚਿਆ ਹੁਣ ਭਰਾ ਵਾਪਸ ਆ ਗਿਆ ਤੇ ਜਵਾਬ ਦੇਣਾ ਪਏਗਾ। ਤੇ ਕਮਾਲਦੀ ਨੇ ਆ ਕੇ ਮਾਫੀ ਮੰਗ ਲਈ, ਗਲਤੀ ਹੋ ਗਈ ਮੇਰੇ ਤੋਂ, ਮੈਂ ਆਪਣੇ ਹੀ ਕਰਾ ਲਏ ਜਮ੍ਹਾਂ, ਤੇਰੇ ਕਰਾ ਨਹੀਂ ਸਕਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਬੜਾ ਧਾਰਮਿਕ ਵਿਚਾਰਾਂ ਦਾ ਬੰਦਾ ਸੀ, ਕੋਈ ਗੱਲ ਨਹੀਂ। ਕਹਿੰਦਾ ਪਰ ਸਾਡੀ ਦੋਸਤੀ ਤਾਂ ਹੀ ਭਰਾਵਾਂ ਦੀ ਹੈ, ਜੇ ਤੂੰ ਮੇਰੇ ਹੱਥੋਂ ਸ਼ਰਾਬ ਪੀਵੇਂ, ਮੈਂ ਤੇਰੇ ਹੱਥੋਂ ਪੀਵਾਂ। ਉਹ ਮੰਨ ਗਿਆ, ਕਹਿੰਦਾ ਠੀਕ ਹੈ। ਉਸਨੇ ਦੋ ਬੋਤਲਾਂ ਲਿਆਏ, ਇੱਕ ਜ਼ਹਿਰ ਪਾਤੀ। ਜ਼ਹਿਰ ਵਾਲੀ ਬੋਤਲ ਉਹਨੇ ਸਾਰੰਗ ਨੂੰ ਫੜਾ ਦਿੱਤੀ, ਆਪੇ ਦੂਸਰੀ ਲੈ ਲਈ। ਤੇ ਹੁਣ ਆਪ ਉਹਨੂੰ ਸ਼ਰਾਬ ਪਾਉਂਦਾ ਪਿਆ ਤੇ ਉਹ ਜ਼ਹਿਰ ਵਾਲੀ ਸ਼ਰਾਬ ਉਹਨੂੰ ਪਾਉਂਦਾ ਪਿਆ। ਸ਼ਰਾਬ ਪੀਂਦੇ ਹੀ ਸਾਰੰਗ ਦੀ ਮੌਤ ਹੋ ਗਈ। ਔਰ ਇਹ ਗੱਲ ਪਤਾ ਲੱਗੀ ਉਹਦੇ ਬੇਟੇ ਨੂੰ, ਮੋਜਦੀ ਨੂੰ, ਵੀ ਮੇਰੇ ਪਿਤਾ ਨੂੰ ਧੋਖੇ ਨਾਲ ਮਾਰਤਾ ਭਰਾ ਨੇ। ਪਹਿਲੇ ਤਾਂ ਜਿਹੜੇ ਟਕੇ ਭੇਜੇ ਸੀ ਅਕਬਰ ਬਾਦਸ਼ਾਹ ਨੂੰ ਦੇਣ ਵਾਸਤੇ, ਇਹਨੇ ਆਪਣੇ ਨਾਂ ਜਮ੍ਹਾਂ ਕਰਾ ਲਏ। ਫਿਰ ਮੇਰੇ ਪਿਤਾ ਨੂੰ ਕੈਦ ਹੋ ਗਈ। ਹੁਣ ਆਜ਼ਾਦ ਹੋ ਕੇ ਆਇਆ ਤੇ ਇਹਨੇ ਸ਼ਰਾਬ ਪੀ ਕੇ ਮਾਰ ਦਿੱਤਾ। ਮੋਜਦੀ ਆਪਣੇ ਨਾਨਕੇ ਚਲਾ ਗਿਆ। ਇਹ ਵੀ ਰਾਜਾ ਨੇ, ਉਹਦੇ ਨਾਲ ਮਦਦ ਲੈ ਕੇ ਇਸਨੇ ਕਮਾਲਦੀ ਉੱਪਰ ਹਮਲਾ ਕਰ ਦਿੱਤਾ। ਬੜਾ ਤੇਜ਼ ਯੋਧਾ ਸੀ ਮੋਜਦੀ, ਜਿਸ ਨਾਲ ਕਮਾਲਦੀ ਦੀ ਮੌਤ ਹੋ ਗਈ। ਚਾਚਾ ਹਾਰ ਗਿਆ, ਉੱਥੇ ਵੀ ਰਾਜ ਤੇ ਦਾ ਕਬਜ਼ਾ ਹੋ ਗਿਆ। ਲੇਕਿਨ ਮੋਜਦੀ ਵੀ ਬੜਾ ਧਾਰਮਿਕ ਵਿਚਾਰਾਂ ਦਾ ਬੰਦਾ ਸੀ, ਪਿਤਾ ਵਰਗਾ ਹੀ ਸੀ। ਇਹ ਸੋਚਦਾ ਮੈਂ ਦੂਜੇ ਦਾ ਰਾਜ ਕਿਉਂ ਲਵਾਂ? ਇਸ ਕਰਕੇ ਕਮਾਲਦੀ ਦੇ ਬੇਟੇ ਰਣਧੀਰ ਨੂੰ ਉਹਦਾ ਰਾਜ ਦੇ ਦਿੱਤਾ ਕਿ ਤੂੰ ਆਪਣੇ ਪਿਤਾ ਦਾ ਰਾਜ ਸੰਭਾਲ ਲੈ, ਮੈਂ ਨਹੀਂ ਚਾਹੁੰਦਾ। ਇਸ ਤਰ੍ਹਾਂ ਦੇ ਨਾਲ ਇਹ ਵਾਰ ਜਿਹੜੇ ਢਾਡੀਆਂ ਨੇ ਉੱਥੇ ਸੁਣਾਈ, ਮਹਾਰਾਜ ਬੜੇ ਪ੍ਰਸੰਨ ਹੋਏ, ਛੇਵੇਂ ਪਾਤਸ਼ਾਹ। ਉਹ ਕਹਿਣ ਲੱਗੇ, ਜਿਹੜੀ ਵਾਰ ਹੈ ਪੰਜਵੇਂ ਪਾਤਸ਼ਾਹ ਦੀ ਲਿਖੀ ਹੋਈ, ਇਸੇ ਤਰਜ਼ ਨਾਲ ਇਹਨੂੰ ਪੜ੍ਹੋ। ਇਸ ਕਰਕੇ ਮਹਾਰਾਜ ਨੇ ਉੱਥੇ ਲਿਖਿਆ, ਗਉੜੀ ਕੀ ਵਾਰ ਮਹੱਲਾ ਪੰਜਵਾਂ, ਰਾਏ ਕਮਾਲਦੀ ਮੋਜਦੀ ਕੀ ਵਾਰ ਕੀ ਧੁਨ ਉਪਰ ਗਾਵਣੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੇ, ਸੋ ਆਇਆ ਪਰਵਾਨ। ਪੰਜਵੇਂ ਪਾਤਸ਼ਾਹ ਫਰਮਾਉਂਦੇ, ਜਿਹੜਾ ਹਰੀ ਹਰੀ ਦਾ ਨਾਮ ਜਪਦੇ ਨੇ, ਉਹ ਸੰਸਾਰ 'ਚ ਆਏ ਪ੍ਰਵਾਨ ਹੁੰਦੇ ਨੇ। ਬਾਕੀ ਜਿਸ ਤਰ੍ਹਾਂ ਹੋਰ ਜੀਵ ਪੈਦਾ ਹੁੰਦੇ, ਕੀੜੇ ਮਕੌੜੇ, ਜਾਨਵਰ, ਪੰਛੀ, ਨਿਸ਼ਫਲ ਹੈ ਉਹਨਾਂ ਦਾ, ਕਿਉਂਕਿ ਉਹਨਾਂ ਨੇ ਸੇਵਾ ਸਿਮਰਨ ਤਾਂ ਕਰ ਹੀ ਨਹੀਂ ਸਕਣੀ। ਤੇ ਬਸ ਉਹ ਸਿਰਫ ਉਹਨਾਂ ਨੂੰ ਇਹੀ ਹੁੰਦਾ ਹੈ ਵੀ ਭੋਜਨ ਕਰ ਲਿਆ, ਬੱਚਿਆਂ ਦੀ ਪਾਲਣਾ ਕਰ ਲਈ, ਇੰਨਾ ਕੁ ਜੀਵਨ ਹੁੰਦਾ ਉਹਨਾਂ ਦਾ, ਕਿਉਂਕਿ ਨਾ ਤਾਂ ਸੇਵਾ ਕਰ ਸਕਦੇ, ਨਾ ਸਿਮਰਨ ਕਰ ਸਕਦੇ ਨੇ। ਲੇਕਿਨ ਇਨਸਾਨ ਨੂੰ ਵਡਿਆਈ ਦਿੱਤੀ ਮਹਾਰਾਜ ਨੇ। ਇਸ ਧਰਤੀ ਪਰ ਤੇਰੀ ਸਿਕਦਾਰੀ, ਔਰ ਜੋਨ ਤੇਰੀ ਪਨਿਹਾਰੀ। ਲੇਕਿਨ ਜਦ ਤੱਕ ਉਸਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਕਹਿੰਦੇ ਉਹ ਪਰਿਵਾਰ ਨਹੀਂ, ਉਹਦਾ ਆਇਆ ਉਸ ਤਰ੍ਹਾਂ ਹੀ ਹੈ ਜਿੱਦਾਂ ਕੋਈ ਜੀਵ ਆ ਕੇ ਚਲੇ ਗਏ। ਲੇਕਿਨ ਜਿਸ ਨੇ ਹਰੀ ਦਾ ਨਾਮ ਜਪਿਆ, ਉਹਨਾਂ ਦਾ ਸੰਸਾਰ 'ਚ ਆਉਣਾ ਪ੍ਰਵਾਨ ਹੈ। ਹਰ ਹਰ ਨਾਮ ਜੋ ਜਨ ਜਪੇ, ਸੋ ਆਇਆ ਪਰਵਾਨ, ਉਹ ਸੰਸਾਰ 'ਚ ਆਏ ਪ੍ਰਵਾਨ ਨੇ। ਤਿਸ ਜਨ ਕੀ ਬਲਿਹਾਰਣੇ, ਜਿਨ ਭਜਿਆ ਪ੍ਰਭ ਨਿਰਵਾਣ। ਮਹਾਰਾਜ ਕਿੱਡੀ ਵੱਡੀ ਗੱਲ ਕਰਦੇ, ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਨ ਭਜਿਆ ਪ੍ਰਭ ਨਿਰਵਾਣ। ਨਿਰਵਾਣ ਪ੍ਰਭੂ ਨੂੰ ਜਿਨ੍ਹਾਂ ਨੇ ਯਾਦ ਕੀਤਾ ਹੈ, ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਕਿ ਉਹਨਾਂ ਨੇ ਪਰਮੇਸ਼ਰ ਦਾ ਨਾਮ ਜਪਿਆ। ਜਨਮ ਮਰਨ ਦੁੱਖ ਕਟਿਆ, ਹਰ ਭੇਟਿਆ ਪੁਰਖ ਸੁਜਾਨ। ਜਿਹਨੇ ਹਰੀ ਪਰਮੇਸ਼ਰ ਪੁਰਖ ਸੁਜਾਨ ਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ, ਉਹਨਾਂ ਦਾ ਜਨਮ ਮਰਨ ਦਾ ਦੁੱਖ ਸਾਰਾ ਕਟਿਆ ਗਿਆ। ਕਿਉਂਕਿ ਜਨਮ ਵੇਲੇ ਵੀ ਬੜੀ ਭਾਰੀ ਦੁੱਖ ਹੁੰਦਾ, ਬੜੀ ਪੀੜਾ ਹੁੰਦੀਆਂ ਨੇ, ਮਰਨ ਵੇਲੇ ਵੀ ਬੜਾ ਦੁੱਖ ਹੁੰਦਾ। ਜਨਮ ਵੇਲੇ ਮਾਤਾ ਔਰ ਬੱਚੇ ਨੂੰ ਦੋਨਾਂ ਨੂੰ ਬੜਾ ਦੁੱਖ ਹੁੰਦਾ, ਬੜੀ ਪੀੜਾ ਹੁੰਦੀਆਂ ਨੇ, ਔਰ ਮਰਨ ਵਾਲੇ ਇਸ ਜੀਵ ਨੂੰ ਬੜਾ ਦੁੱਖ ਹੁੰਦਾ। ਜਿਹੜੇ ਭੈੜੇ ਕਰਮ ਕਰਕੇ ਜਾਂਦੇ ਨੇ, ਉਹਨਾਂ ਨੂੰ ਬਹੁਤ ਦੁੱਖ ਹੁੰਦਾ। ਬ੍ਰਹਮ ਗਿਆਨੀ ਦੇ ਮਸਤਕ ਤੋਂ ਦਸਮ ਦਵਾਰ ਤੋਂ ਚਲੇ ਜਾਂਦੇ ਨੇ। ਅੱਛੇ ਕਰਮ ਵਾਲਿਆਂ ਦੇ ਵੀ ਜਿਹੜੇ ਸਵਾਸ ਪੂਰੇ ਹੁੰਦੇ ਨੇ, ਉਹ ਸ਼ਾਂਤੀ ਨਾਲ ਹੋ ਜਾਂਦੇ ਨੇ। ਲੇਕਿਨ ਜਿਹੜੇ ਭੈੜੇ ਕਰਮ ਕਰਨ ਵਾਲੇ ਨੇ, ਉਹਨਾਂ ਨੂੰ ਬੜੇ ਦੁੱਖ ਝੱਲਣੇ ਪੈਂਦੇ ਨੇ। ਸੰਤ ਸੰਗ ਸਾਗਰ ਤਰੇ, ਜਨ ਨਾਨਕ ਸੱਚਾ ਤਾਣ। ਸੰਤ ਸੰਗ ਸਾਗਰ ਤਰੇ, ਇਹ ਸਾਗਰ ਹੈ ਸੰਸਾਰ ਸਾਗਰ, ਮੋਹ ਮਾਇਆ ਦੇ ਗਰਸਿਆ ਹੋਇਆ। ਇਹ ਸੰਤਾਂ ਦਾ ਸੰਗ ਮਿਲ ਜਾਏ ਤਾਂ ਉਹ ਵੀ ਤਰ ਜਾਂਦਾ। ਇਹ ਨਾਨਕ ਸੱਚਾ ਤਾਣ, ਯਾਨੀ ਇਹ ਸੱਚੀ ਤਾਕਤ ਹੈ, ਇਹ ਪਰਮੇਸ਼ਰ ਦਾ ਨਾਮ। ਜਿਹੜਾ ਨਾਮ ਜਪ ਲੈਂਦਾ ਹੈ, ਉਹਨੂੰ ਸੱਚੀ ਤਾਕਤ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ। ਮਹਲਾ ਪੰਜਵਾਂ। ਭਲਕੇ ਉਠ ਪ੍ਰਾਹੁਣਾ ਮੇਰੇ ਘਰ ਆਓ।
ਕਹਿੰਦੇ ਮਹਾਰਾਜ ਸਵੇਰੇ ਉੱਠ ਕੇ ਭਲਕੇ ਹੀ, ਜਿਹਨੇ ਸੰਸਾਰ 'ਚ ਆਪਣਾ ਆਉਣਾ ਪ੍ਰਾਹੁਣੇ ਵਰਗਾ ਸਮਝਿਆ, ਪ੍ਰਾਹੁਣਾ ਜਿਸ ਘਰ 'ਚ ਰਹਿੰਦਾ ਉਹਨਾਂ ਨਾਲ ਉਹਦੀ ਕੋਈ ਦਿਲਚਸਪੀ ਨਹੀਂ ਹੁੰਦੀ। ਜਿੱਦਾਂ ਤੋਂ ਸੰਗਤ ਆਉਂਦੀ, ਕਮਰਾ ਲਿਆ, ਰਿਹਾ, ਭੋਜਨ ਲੰਗਰ ਛਕਿਆ, ਚਲੇ ਗਏ। ਉਹਨਾਂ ਕੋਈ ਲਗਾਅ ਮੋਹ ਨਹੀਂ ਉਸ ਕਮਰੇ ਨਾਲ, ਕਿਉਂਕਿ ਪਤਾ ਵੀ ਸਵੇਰੇ ਤਾਂ ਚਲੇ ਹੀ ਜਾਣਾ, ਜਿੱਦਾਂ ਕਮਰਾ ਉੱਦਾਂ ਹੀ ਛੱਡ ਗਏ, ਤਾਂ ਮੋਹ ਨਹੀਂ ਉਹਨਾਂ ਦਾ। ਕਹਿੰਦਾ ਸੰਸਾਰ ਵਿੱਚ ਸੰਤ ਮਹਾਤਮਾ ਲੋਕ ਆਉਂਦੇ ਨੇ, ਨਾਮ ਜਪਣ ਵਾਲੇ ਆਉਂਦੇ ਨੇਗੇ, ਉਹ ਵੀ ਪ੍ਰਾਹੁਣੇ ਵਰਗੇ ਆਉਂਦੇ ਨੇ, ਉਹਨਾਂ ਕੋਲ ਮੋਹ ਨਹੀਂ ਹੁੰਦਾ, ਕੋਈ ਮਾਇਆ ਨਹੀਂ ਗ੍ਰਸਤੀ ਉਹਨਾਂ ਨੂੰ, ਸੰਸਾਰ ਪ੍ਰਾਹੁਣੇ ਵਰਗਾ ਹੀ ਰਹਿੰਦੇ ਨੇ ਉਹ ਵੀ। ਤੇ ਕਹਿੰਦੇ ਜਿਹੜੇ ਆਪਣੇ ਆਪ ਨੂੰ ਪ੍ਰਾਹੁਣਾ ਸਮਝਦੇ ਨੇ ਸੰਸਾਰ ਵਿੱਚ, ਉਹ ਮੇਰੇ ਘਰ ਸਵੇਰੇ ਹੀ ਆ ਜਾਣ, ਅਰਦਾਸ ਬੇਨਤੀ ਕਰਦੇ ਨੇ, ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਵੋ। ਕੋਈ ਜਿਹੜਾ ਆਪਣੇ ਆਪ ਨੂੰ ਸੰਸਾਰ ਪ੍ਰਾਹੁਣਾ ਸਮਝਦਾ ਹੈ, ਉਹਦੇ ਕੋਈ ਮਾਇਆ ਨਾਲ ਮੋਹ ਨਹੀਂ ਹੈ, ਮਕਾਨਾਂ ਜ਼ਮੀਨਾਂ ਨਾਲ, ਬੱਚਿਆਂ ਨਾਲ, ਉਹ ਆਪਣੇ ਨੂੰ ਪ੍ਰਾਹੁਣਾ ਸਮਝ ਕੇ ਸੰਸਾਰ 'ਚ ਰਹਿੰਦਾ। ਤੇ ਸਵੇਰੇ ਸਾਰ ਮੈਨੂੰ ਉਹਨਾਂ ਦੇ ਦਰਸ਼ਨ ਹੋ ਜਾਣ, ਉਹ ਮੇਰੇ ਘਰ ਆ ਜਾਣ। ਇਹ ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਪਏ ਨੇ, ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਵੋ। ਕੀ ਕਰੀਏ ਫਿਰ ਜੇ ਆ ਜਾਏ ਪ੍ਰਾਹੁਣਾ ਘਰ? ਮਹਾਰਾਜ ਫਰਮਾਉਂਦੇ ਨੇ, ਪਾਉ ਪਖਾਲਾਂ ਤਿਸ ਕੇ ਮਨ ਤਨ ਨਿਤ ਪਾਵੋ। ਬੜੇ ਪ੍ਰੇਮ ਨਾਲ ਮਨ ਤਨ ਅਰਪਣ ਕਰਕੇ ਮੈਂ ਉਹਨਾਂ ਦੇ ਚਰਨ ਧੋਵਾਂ, ਚਰਨ ਝੱਸਾਂ ਉਹਨਾਂ ਦੇ। ਨਾਮ ਸੁਣੇ ਨਾਮ ਸੰਗ੍ਰਹਿ ਨਾਮੇ ਲਿਵ ਲਾਵੋ। ਫਿਰ ਉਹਨਾਂ ਤੋਂ ਨਾਮ ਸੁਣੀਏ, ਨਾਮ ਇਕੱਠਾ ਕਰੀਏ, ਨਾਮੇ ਲਿਵ ਲਾਓ, ਨਾਮ ਨਾਲ ਲਿਵ ਲਗਾ ਕੇ ਬੈਠ ਜਾਈਏ। ਗ੍ਰਹਿ ਧਨ ਸਭ ਪਵਿੱਤਰ ਹੋਏ। ਫਿਰ ਉਹ ਜਿਹੜੇ ਪ੍ਰਾਹੁਣੇ ਨੇ ਸੰਤ ਮਹਾਤਮਾ, ਉਹਨਾਂ ਦੇ ਘਰ ਆਉਣ ਨਾਲ ਕੀ ਹੋਏਗਾ? ਗ੍ਰਹਿ ਧਨ ਸਭ ਪਵਿੱਤਰ ਹੋਏ। ਸਾਡਾ ਘਰ ਪਵਿੱਤਰ ਹੋ ਜਾਏਗਾ, ਸਾਡਾ ਧਨ ਪਵਿੱਤਰ ਹੋ ਜਾਏਗਾ। ਹਰ ਕੇ ਗੁਣ ਗਾਵੋ, ਕਿਉਂਕਿ ਉਹਨਾਂ ਨਾਲ ਬੈਠ ਕੇ ਹਰੀ ਦੇ ਗੁਣ ਗਾਏ ਜਾਣਗੇ। ਤੇ ਜਦ ਹਰੀ ਦੇ ਗੁਣ ਗਾਏ ਜਾਣਗੇ, ਉਹਨਾਂ ਦੇ ਸੰਤਾਂ ਦੇ ਚਰਨ ਪੈਣਗੇ, ਤੇ ਸਾਡਾ ਘਰ ਵੀ ਪਵਿੱਤਰ ਹੋ ਜਾਏਗਾ, ਧਨ ਵੀ ਪਵਿੱਤਰ ਹੋ ਜਾਏਗਾ। ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ। ਪਰ ਵੱਡਿਆਂ ਭਾਗਾਂ ਵਾਲੇ ਹਰੀ ਦਾ ਨਾਮ ਪ੍ਰਾਪਤ ਕਰਦੇ ਨੇ। ਇਹ ਹਰੀ ਨਾਮ ਰੂਪ ਧਨ ਮਿਲਣਾ ਮੁਸ਼ਕਲ ਹੁੰਦਾ ਹੈ, ਕਿਉਂਕਿ ਧਨ ਜਿਹੜਾ ਹੈ ਸੰਤਾਂ ਦੇ ਵਾਸਤੇ ਖਰਚ ਹੋਇਆ, ਕਹਿੰਦੇ ਉਹ ਧਨ ਵੀ ਪਵਿੱਤਰ ਹੋ ਗਿਆ, ਕਿਉਂਕਿ ਸੰਤਾਂ ਦੀ ਸੇਵਾ ਲਗਾਤਾ ਧਨ, ਉਹ ਧਨ ਪਵਿੱਤਰ ਹੋ ਗਿਆ, ਸਾਡਾ ਘਰ ਪਵਿੱਤਰ ਹੋ ਗਿਆ, ਤਨ ਮਨ ਪਵਿੱਤਰ ਹੋ ਗਿਆ।
ਹਰਿ ਨਾਮ ਵਪਾਰੀ ਨਾਨਕਾ, ਕਿ ਅਸੀਂ ਨਾਮ ਦੇ ਵਪਾਰੀ ਹਾਂ। ਮਹਾਰਾਜ ਫਰਮਾਨ ਕਰਦੇ, ਅਸੀਂ ਨਾਮ ਦੇ ਵਪਾਰੀ ਹਾਂ। ਹਰਿ ਨਾਮ ਵਪਾਰੀ ਨਾਨਕਾ ਵਡਭਾਗੀ ਪਾਉ। ਕੋਈ ਵੱਡਿਆਂ ਭਾਗਾਂ ਵਾਲੇ ਪ੍ਰਾਪਤ ਕਰਦੇ ਨੇ ਵੀ ਇਸ ਨਾਮ ਨੂੰ। ਹਰ ਬੰਦਾ ਇਸ ਨਾਮ ਨੂੰ ਪ੍ਰਾਪਤ ਨਹੀਂ ਕਰ ਸਕਦਾ। ਪੌੜੀ। ਜੋ ਤੁਧ ਭਾਵੇ ਸੋ ਭਲਾ, ਸਚ ਤੇਰਾ ਭਾਣਾ। ਮਹਾਰਾਜ ਫਰਮਾਨ ਕਰਦੇ ਨੇ, ਜੋ ਤੁਧ ਭਾਵੇ, ਜੋ ਮਹਾਰਾਜ ਆਪ ਨੂੰ ਭਾ ਜਾਂਦਾ ਹੈ, ਉਹੀ ਸਾਡੇ ਤੇ ਭਲਾ ਹੈ। ਕਿਉਂਕਿ ਸਾਨੂੰ ਨਹੀਂ ਪਤਾ ਕੋਈ ਚੀਜ਼ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਸੁੱਖ ਦੇਗੀ ਜਾਂ ਦੁੱਖ ਦੇਗੀ। ਅਸੀਂ ਤਾਂ ਚਾਹੁੰਦੇ ਹੀ ਹਾਂ। ਉਹ ਪੁੱਤਰ ਦੇ ਵਾਸਤੇ ਅਰਦਾਸਾਂ ਕਰਦੇ ਨੇ, ਪੁੱਤਰ ਭਾਵੇਂ ਵੱਡਾ ਹੋ ਕੇ ਮਾਤਾ ਪਿਤਾ ਨੂੰ ਘਰੋਂ ਹੀ ਕੱਢ ਦੇਣ। ਕੋਈ ਧਨ ਦੀ ਅਰਦਾਸ ਕਰਦੇ ਨੇ, ਉਹ ਧਨ ਆ ਜਾਵੇ, ਕੋਈ ਚੋਰ ਉਹਨੂੰ ਬੰਦੇ ਨੂੰ ਮਾਰ ਕੇ ਧਨ ਹੀ ਲੈ ਜਾਵੇ। ਕੀ ਪਤਾ ਸੁੱਖ ਹੈ ਕਿ ਦੁੱਖ ਹੈ। ਕਿ ਅਸੀਂ ਇੱਛਾ ਰੱਖਦੇ ਹਾਂ, ਮੰਗ ਲੈਂਦੇ ਹਾਂ, ਸਾਨੂੰ ਇਹ ਨਹੀਂ ਪਤਾ ਉਹ ਚੀਜ਼ ਜਿਹੜੀ ਅਸੀਂ ਮੰਗੀ ਹੈ, ਉਹ ਸਾਨੂੰ ਸੁੱਖ ਦੇਗੀ ਜਾਂ ਦੁੱਖ ਦੇਗੀ। ਇਸ ਕਰਕੇ ਕਹਿੰਦੇ ਪਰਮੇਸ਼ਰ ਦੇ ਭਾਣੇ ਛੱਡ ਦੇਣਾ ਚਾਹੀਦਾ। ਜਿੱਦਾਂ ਮਾਤਾ ਪਿਤਾ ਆਪਣੇ ਬੱਚੇ ਨੂੰ ਕੋਈ ਗਲਤ ਚੀਜ਼ ਨਹੀਂ ਦਿੰਦੇ, ਤੇ ਇਸ ਤਰ੍ਹਾਂ ਮਾਤਾ ਪਿਤਾ ਹੀ ਪਰਮੇਸ਼ਰ ਹੈ, ਉਹਨਾਂ ਕੋਲ ਜੋ ਤੁਹਾਨੂੰ ਭਾਉਂਦਾ ਉਹ ਦੇ ਦਿਓ ਬਸ, ਆਪ ਹੀ ਮੰਗੋ ਹੀ ਨਾ ਕੁਛ ਵੀ। ਕਿਉਂਕਿ ਅਸੀਂ ਮੰਗਾਂਗੇ ਤਾਂ ਆਪਣੀ ਔਕਾਤ ਦੇ ਮੁਤਾਬਕ, ਸਾਡੀ ਜਿੰਨੀ ਦਿਮਾਗ, ਸੋਚ, ਸਮਝ ਹੈ, ਓਨਾ ਹੀ ਮੰਗਾਂਗੇ। ਜਦ ਪਰਮੇਸ਼ਰ ਦੇਗਾ ਤੇ ਆਪਣੀ ਸਮਝ ਮੁਤਾਬਕ ਦੇਗਾ। ਅਸੀਂ ਥੋੜ੍ਹਾ ਜਿਹਾ ਮੰਗਾਂਗੇ, ਪਰਮੇਸ਼ਰ ਬੇਅੰਤ ਦੇ ਸਕਦਾ ਹੈ, ਕਿ ਉਹਦੀ ਸੋਚ ਬਹੁਤ ਬੜੀ ਹੈ। ਫਿਰ ਉਹ ਚੀਜ਼ ਦੇਗਾ ਜਿਹੜੀ ਸਾਡੇ ਸੁੱਖ ਵਾਸਤੇ ਹੈ। ਇਸ ਕਰਕੇ ਕਹਿੰਦੇ ਬਸ ਪਰਮੇਸ਼ਰ ਦੇ ਭਾਣੇ 'ਚ ਰਹੋ, ਉਹ ਜੋ ਕਰਦਾ ਭਲਾ ਕਰਦਾ। ਤੇ ਅਸੀਂ ਜੋ ਮੰਗਦੇ ਹਾਂ ਉਹ ਪਤਾ ਨਹੀਂ ਕਿ ਦੁਖਦਾਈ ਹੋ ਜਾਏ। ਇਸ ਕਰਕੇ ਮਹਾਰਾਜ ਕਹਿੰਦੇ, ਜੋ ਤੁਧ ਭਾਵੇ ਸੋ ਭਲਾ। ਇਹ ਮਹਾਰਾਜ, ਜੋ ਤੁਹਾਨੂੰ ਭਾਉਂਦਾ ਉਹ ਭਲਾ ਹੈ। ਸਚ ਤੇਰਾ ਭਾਣਾ, ਆਪਦਾ ਭਾਣਾ ਸੱਚਾ ਹੈ। ਤੂੰ ਸਭ ਮਹਿ ਏਕ ਵਰਤਦਾ, ਸਭ ਮਾਹਿ ਸਮਾਣਾ। ਮਹਾਰਾਜ, ਤੁਸੀਂ ਸਾਰੇ 'ਚ ਇੱਕੋ ਜਿਹੇ ਵਰਤਦੇ ਹੋ। ਐਸਾ ਨਹੀਂ ਕਿਤੇ ਪਰਮਾਤਮਾ ਕਿਸੇ ਵੱਡਾ ਸਾਰਾ ਪਰਮਾਤਮਾ ਹੋਵੇ ਜਾਂ ਕਿਸੇ ਛੋਟਾ ਜਿਹਾ ਪਰਮਾਤਮਾ ਹੋਵੇ। ਜੈਸੇ ਕਿ ਹਾਥੀ 'ਚ ਬੜਾ ਵੱਡਾ ਪਰਮਾਤਮਾ ਰਹਿੰਦਾ ਹੈ, ਚੀਂਟੀ 'ਚ ਛੋਟਾ ਜਿਹਾ ਪਰਮਾਤਮਾ ਰਹਿੰਦਾ ਹੈ, ਐਸਾ ਕੁਛ ਨਹੀਂ, ਸਭ ਇੱਕੋ ਜਿਹਾ ਹੀ। ਤੂੰ ਸਭ ਮਹਿ ਏਕ ਵਰਤਦਾ, ਸਭ ਮਾਹਿ ਸਮਾਣਾ। ਇਹ ਮਹਾਰਾਜ, ਸਾਰੇ ਤੁਸੀਂ ਸਮਾਏ ਹੋਏ ਹੋ, ਸਾਰੇ 'ਚ ਵਰਤ ਰਹੇ ਹੋ। ਥਾਨ ਥਣੰਤਰ ਰਵ ਰਿਆ, ਜੀ ਅੰਦਰ ਜਾਣਾ। ਸਾਰੇ ਥਾਂ ਥਣੰਤਰਾਂ ਵਿੱਚ ਹਰ ਜਗ੍ਹਾ ਉਹ ਪਰਮੇਸ਼ਰ ਰਵ ਰਿਹਾ ਹੈ। ਜੀਆਂ ਅੰਦਰ ਵੀ ਉਹੀ ਪਰਮੇਸ਼ਰ ਬੈਠਾ ਹੈ, ਨਿਰਜੀਆਂ ਅੰਦਰ ਵੀ ਬੈਠਾ ਹੈ, ਜਰੇ ਜਰੇ 'ਚ ਪਰਮਾਤਮਾ ਬੈਠਾ ਹੈ। ਸਾਧ ਸੰਗ ਮਿਲ ਪਾਈਏ, ਮਨ ਸੱਚੇ ਭਾਣਾ। ਐਸੇ ਪ੍ਰਭੂ ਨੂੰ ਪਾਈਏ ਕਿੱਦਾਂ ਫਿਰ?
ਤੇ ਮਹਾਰਾਜ ਜਵਾਬ ਦਿੰਦੇ, ਸਾਧ ਸੰਗ ਮਿਲ ਭਾਈ। ਸਾਧ ਸੰਗ 'ਚ ਬੈਠੋ, ਉੱਥੇ ਮਿਲੋਗੇ ਤੇ ਉੱਥੇ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਮਨ ਸੱਚੇ ਭਾਣਾ, ਜੇ ਮਨ ਸੱਚਾ ਹੈ, ਸਾਧ ਸੰਗ 'ਚ ਬੈਠੇ ਹੋ ਤੇ ਉੱਥੇ ਪਰਮੇਸ਼ਰ ਭਾ ਗਿਆ, ਤਾਂ ਫਿਰ ਤੁਹਾਡਾ ਪਿਆਰ ਭਾ ਗਿਆ ਉਸ ਨੂੰ, ਤੇ ਫਿਰ ਉਹ ਪ੍ਰਾਪਤ ਹੋ ਜਾਏਗੀ। ਨਾਨਕ ਪ੍ਰਭ ਸ਼ਰਨਾਗਤੀ ਸਦ ਸਦ ਕੁਰਬਾਨ। ਮਹਾਰਾਜ ਕਹਿੰਦੇ, ਅਸੀਂ ਤੇ ਉਹਦੇ ਸ਼ਰਨ ਆ ਪਰਮੇਸ਼ਰ ਦੇ, ਅਸੀਂ ਸਦਾ ਸਦਾ ਉਸ ਤੋਂ ਕੁਰਬਾਨ ਜਾਂਦੇ ਹਾਂ। ਉਹਦੀ ਮਹਿਮਾ ਐਸੀ ਪਰਮੇਸ਼ਰ ਦੀ, ਤੇ ਉਹਨਾਂ ਦੀ ਮਹਿਮਾ ਤੋਂ, ਉਹਨਾਂ ਦੀ ਦਇਆ ਤੋਂ, ਉਹਨਾਂ ਦੀ ਕਿਰਪਾ ਤੋਂ ਸਦਾ ਸਦਾ ਹੀ ਅਸੀਂ ਕੁਰਬਾਨ ਜਾਂਦੇ ਹਾਂ। ਇਸ ਤਰ੍ਹਾਂ ਇਹ ਵਾਰ ਜਿਹੜੀ ਹੈ, ਪੰਜਵੇਂ ਪਾਤਸ਼ਾਹ ਦੀ ਲਿਖਤ ਹੈ। ਫਿਰ ਛੇਵੇਂ ਪਾਤਸ਼ਾਹ ਨੇ ਇਸ ਵਾਰ ਨੂੰ ਪ੍ਰਸੰਨ ਹੋ ਕੇ ਹੁਕਮ ਕੀਤਾ ਭਾਈ ਗੁਰਦਾਸ ਜੀ ਨੂੰ, ਇਸ ਵਾਰ ਨੂੰ ਉਸੇ ਤਰ੍ਹਾਂ ਹੀ ਗਾਇਆ ਜਾਏ ਜਿੱਦਾਂ ਕਿ ਉਹ ਰਾਜਿਆਂ ਦਾ ਬੀਰ ਰਸ ਇਹਨਾਂ ਨੇ ਢਾਡੀਆਂ ਨੇ ਸੁਣਾਇਆ, ਉਸ ਤਰ੍ਹਾਂ ਹੀ ਇਹਦੇ ਨਾਲ ਜਿਹੜਾ ਕਿ ਗਉੜੀ ਦੀ ਵਾਰ ਹੈ ਤੇ ਰਾਏ ਕਮਾਲਦੀ ਔਰ ਮੋਜਦੀ ਦੀ ਆਪਸ ਵਿੱਚ ਲੜਾਈ ਹੋਈ, ਯੁੱਧ ਹੋਇਆ, ਤੇ ਉਹ ਬੜੇ ਬੀਰ ਰਸ ਨਾਲ ਉਹਨਾਂ ਨੇ ਪੜ੍ਹਿਆ। ਤੇ ਮਹਾਰਾਜ ਕਹਿੰਦੇ ਇਸੇ ਤਰਜ਼ ਵਿੱਚ ਇਸ ਵਾਰ ਨੂੰ ਪੜ੍ਹਿਆ ਜਾਏ। ਤੇ ਇਸ ਤਰ੍ਹਾਂ ਫਿਰ ਇਹ ਜੋ ਉੱਪਰ ਜੋ ਛੇਵੇਂ ਪਾਤਸ਼ਾਹ ਨੇ ਫਿਰ ਭਾਈ ਗੁਰਦਾਸ ਜੀ ਨੇ ਲਿਖਾਇਆ ਕਿ ਇਸ ਤਰੀਕੇ ਨਾਲ ਇਸ ਵਾਰ ਨੂੰ ਪੜ੍ਹਿਆ ਜਾਏ। ਤੇ ਦੱਸਦੇ ਨੇ ਕਿਸ ਤਰ੍ਹਾਂ ਦੇ ਨਾਲ ਆਪਸ ਭਰਾ ਨੇ, ਲੇਕਿਨ ਮਾਇਆ ਦਾ ਲੋਭ ਲਾਲਚ ਪੈ ਜਾਂਦਾ। ਕੌਰਵ ਪਾਂਡਵ ਵੀ ਭਰਾ ਸਨ, ਬੜਾ ਭਾਰੀ ਯੁੱਧ ਹੋਇਆ, ਵਿਨਾਸ਼ ਹੋਇਆ, ਸਭ ਖਤਮ ਹੋ ਗਏ, ਮੈਂ ਮੈਂ ਕਰਦੇ ਰਹਿ ਗਏ। ਇਹ ਕਮਾਲਦੀ ਵੀ ਚਾਹੁੰਦਾ ਸੀ ਮੈਂ ਭਰਾ ਦਾ ਵੀ ਹਿੱਸਾ ਸਾਂਭ ਲਵਾਂ, ਉਹਦਾ ਰਾਜ ਵੀ ਮੈਂ ਖੋਹ ਲਵਾਂ, ਲੇਕਿਨ ਆਪ ਹੀ ਮਾਰਿਆ ਗਿਆ। ਔਰ ਭਰਾ ਕਿੰਨਾ ਅੱਛਾ ਸੀ, ਉਹਦਾ ਬੇਟਾ ਵੀ ਇੰਨਾ ਅੱਛਾ ਸੀ ਮੋਜਦੀ, ਉਹਨੇ ਫਿਰ ਵੀ ਉਹ ਰਾਜ ਉਹਦੇ ਬੇਟੇ ਨੂੰ ਦੇ ਦਿੱਤਾ। ਇਹ ਧਾਰਮਿਕ ਵਿਚਾਰਾਂ ਦੇ ਬੰਦੇ ਹੁੰਦੇ ਨੇ, ਕਿਸੇ ਦਾ ਹਿੱਸਾ ਲੈਂਦੇ ਨਹੀਂ। ਕਹਿੰਦੇ ਵੀ ਤੇਰਾ ਹਿੱਸਾ ਤੇਰੇ ਪਿਤਾ ਦਾ, ਤੂੰ ਸੰਭਾਲ ਲੈ। ਇਸ ਤਰ੍ਹਾਂ ਨਾਲ ਪਰਮੇਸ਼ਰ ਸ਼ਰਨਾਗਤ ਜਿਹੜੇ ਹੁੰਦੇ ਨੇ, ਉਹਨਾਂ ਦੇ ਸਾਰੇ ਕਾਰਜ ਪੂਰਨ ਹੁੰਦੇ ਨੇ।